ਇਹ ਜਿਹੜੇ ਚੌਵੀ ਘੰਟੇ ਚੋਂ ਢਾਈ ਘੰਟੇ ਲੇਖੇ ਲਾਉਣੇ ਨੇ, ਸਵੇਰੇ ਕਿੰਨਾ ਸਮਾਂ ਦਈਏ? ਮੈਨੂੰ ਕੁਝ ਮਿਲਿਆ ਇਹ ਗੁਰੂ ਅਮਰਦਾਸ ਜੀ ਦੇ ਇਤਿਹਾਸ ਵਿੱਚੋਂ। ਅੱਜ ਜਿੰਨੀਆਂ ਬੀਬੀਆਂ ਬੈਠੀਆਂ ਜੇ, ਤੁਸੀਂ ਜਿੰਨੇ ਵਜੇ ਸਵੇਰੇ ਉੱਠਦੀਆਂ ਜੇ, ਇਸ਼ਨਾਨ ਕਰਦੀਆਂ ਜੇ, ਉਸ ਤੋਂ ਬਾਅਦ ਸਾਰੀਆਂ ਚੈੱਕ ਕਰੋ ਬੀਬੀਆਂ ਵੀਰ, ਕਿੰਨਾ ਟਾਈਮ ਗੁਰੂ ਨੂੰ ਦੇ ਕੇ ਰਸੋਈ 'ਚ ਵੜਦੀਆਂ ਜੇ, ਕਿੰਨਾ ਸਮਾਂ ਦੇ ਕੇ ਚਾਹ ਪਾਣੀ ਸ਼ੁਰੂ ਕਰਦੀਆਂ ਜੇ, ਕਿੰਨਾ ਸਮਾਂ ਦੇ ਕੇ ਬੱਚਿਆਂ ਨੂੰ ਸਕੂਲੇ ਰਸੋਈ ਦਾ ਕਾਰਜ ਆਰੰਭ ਕਰਦੀਆਂ ਜੇ। ਅੱਜ ਸੁਣ ਲਿਓ ਇਤਿਹਾਸਕ ਗੱਲ। ਚਾਰ ਪੰਜ ਸਿੱਖ ਆਏ ਸੀ ਗੁਰੂ ਅਮਰਦਾਸ ਜੀ ਕੋਲ। ਉਹਨਾਂ ਨੇ ਆਖਿਆ ਸੀ, ਮਹਾਰਾਜ ਆਇਆ ਗਿਆ ਬੜਾ ਹੈ, ਰੁਝੇਵਾਂ ਬਹੁਤ ਹੈ, ਕੰਮਕਾਰ ਥੋੜਾ ਸਖਤ ਹੈ, ਥਕਾਵਟ ਵੀ ਹੋ ਜਾਂਦੀ ਏ, ਥੋੜਾ ਸਖਤ ਹੈ, ਥਕਾਵਟ ਵੀ ਹੋ ਜਾਂਦੀ ਏ, ਆਇਆ ਗਿਆ ਵੀ ਬੜਾ ਮਹਾਰਾਜ, ਹਰ ਵੇਲੇ ਨਾਮ ਨਹੀਂ ਜਪਿਆ ਜਾਂਦਾ, ਅਸੀਂ ਨਰਕਾਂ ਨੂੰ ਜਾਵਾਂਗੇ। ਤੇ ਸੁਣਿਓ ਸੰਗਤ ਜੀ, ਗੁਰੂ ਅਮਰਦਾਸ ਜੀ ਨੇ ਜਿਹੜਾ ਜਵਾਬ ਦਿੱਤਾ, ਮੈਂ ਕਹਿੰਦਾ ਇਹਨਾਂ ਦਾ ਕੀਰਤਨ ਦਰਬਾਰ ਕਰਾਇਆ ਸਫਲ ਹੋ ਜਾਏਗਾ। ਅੱਜ ਉਹ ਜਵਾਬ ਹਿਰਦੇ ਤੇ ਲਿਖ ਕੇ ਲੈ ਜਾਓ, ਉਹਨੂੰ ਮੰਨਣਾ ਹੈ। ਉਹ ਕਹਿੰਦੇ ਮਹਾਰਾਜ ਰੁਝੇਵੇਂ ਬੜੇ, ਹਰ ਵੇਲੇ ਨਹੀਂ ਜਪਿਆ ਜਾਂਦਾ, ਕਿਵੇਂ ਅਸੀਂ ਨਰਕਾਂ ਨੂੰ ਜਾਵਾਂਗੇ? ਗੁਰੂ ਅਮਰਦਾਸ ਜੀ ਨੇ ਜਵਾਬ ਦਿੱਤਾ ਉਹ ਚਾਰ ਪੰਜ ਗੁਰਸਿੱਖਾਂ ਨੂੰ। ਕੀ ਜਵਾਬ ਦਿੱਤਾ? ਕਹਿੰਦੇ ਬੇੜੀ, ਮਹਾਰਾਜ ਕਹਿੰਦੇ ਬੇੜੀ ਸਾਰੀ ਪਾਣੀ 'ਚ ਡੁੱਬੀ ਹੋਵੇ, ਚਾਰ ਉਂਗਲਾਂ ਵੀ ਬਾਹਰ ਹੋਵੇ, ਕਿਨਾਰੇ ਤਾਂ ਵੀ ਲਾ ਦਿੰਦੀ। ਗੱਜ ਕੇ ਆਖੋ ਸਤਨਾਮ। ਮਹਾਰਾਜ ਕਹਿੰਦੇ ਬੇੜੀ ਸਾਰੀ ਪਾਣੀ 'ਚ ਡੁੱਬੀ ਹੋਵੇ, ਚਾਰ ਉਂਗਲਾਂ ਵੀ ਬਾਹਰ ਹੋਵੇ, ਕਿਨਾਰੇ ਤਾਂ ਵੀ ਲਾ ਦਿੰਦੀ। ਉਹ ਕਹਿੰਦੇ ਮਹਾਰਾਜ ਸਮਝੇ ਨਹੀਂ। ਸੁਣਿਓ, ਮਹਾਰਾਜ ਕਹਿੰਦੇ ਬਹੁਤ ਰੁਝੇਵੇਂ ਆ। ਹਾਂਜੀ ਮਹਾਰਾਜ। ਬਹੁਤ ਆਇਆ ਗਿਆ ਜੀ ਮਹਾਰਾਜ। ਗੁਰੂ ਅਮਰਦਾਸ ਜੀ ਕਹਿੰਦੇ ਸਿੱਖੋ ਜਿੰਨੇ ਮਰਜ਼ੀ ਰੁਝੇਵੇਂ ਹੋਣ, ਜਿੰਨਾ ਮਰਜ਼ੀ ਆਇਆ ਗਿਆ ਹੋਵੇ, ਜਿੰਨਾ ਮਰਜ਼ੀ ਖਲੇਰਾ ਹੋਵੇ, ਅੰਮ੍ਰਿਤ ਵੇਲੇ ਦੀਆਂ ਚਾਰ ਘੜੀਆਂ। ਵੇਖੋ ਮਹਾਰਾਜ ਜਵਾਬ ਦਿੱਤਾ, ਬੇੜੀ ਸਾਰੀ ਪਾਣੀ 'ਚ ਡੁੱਬੀ ਹੋਵੇ, ਚਾਰ ਉਂਗਲਾਂ ਵੀ ਬਾਹਰ ਹੋਵੇ, ਕਿਨਾਰੇ ਲਾ ਦੇਗੀ। ਮਹਾਰਾਜ ਕਹਿੰਦੇ ਜਿਸ ਜੀਵ ਦੀ ਰੁਝੇਵਿਆਂ ਦੇ ਵਿੱਚ ਬੇੜੀ ਗ੍ਰਸਤੀ ਦੀ ਡੁੱਬੀ ਪਈ ਏ, ਬਹੁਤ ਰੁਝੇਵੇਂ ਨੇ ਗ੍ਰਸਤੀ ਦੇ, ਆਪਣੇ ਇਸ ਗ੍ਰਸਤੀ ਦੇ ਰੁਝੇਵਿਆਂ ਚੋਂ ਅੰਮ੍ਰਿਤ ਵੇਲੇ ਦੀਆਂ ਚਾਰ ਘੜੀਆਂ ਕਿਸੇ ਨੂੰ ਨਾ ਦੇ। ਨੌਕਰੀ ਤੇ ਜਾਣਾ, ਦੁਕਾਨ ਤੇ ਜਾਣਾ, ਦਫ਼ਤਰ ਜਾਣਾ, ਗੁਰੂ ਅਮਰਦਾਸ ਜੀ ਕਹਿੰਦੇ ਜਿਹੜਾ ਇੰਨਾ ਕੁ ਆਪਣੇ ਮਨ ਨੂੰ ਬੰਨ ਕੇ ਰੱਖਦਾ, ਕਿਨਾਰੇ ਉਹ ਵੀ ਲੱਗ ਜਾਏਗਾ। ਕਹਿ ਦਿਓ ਗੱਜ ਕੇ ਸਤਨਾਮ। ਤੇ ਬਾਕੀ ਦਿਨੇ ਸਮਾਂ ਪਾ ਕੇ ਢਾਈ ਘੰਟੇ ਪੂਰੇ ਕਰ ਲਿਆ ਕਰੋ। ਇਹ ਘੱਟ ਤੋਂ ਘੱਟ। ਜਿਹੜੇ ਤੁਹਾਡੇ ਚੋਂ ਇਸ ਤੋਂ ਵੀ ਵੱਧ ਅਭਿਆਸੀ ਬੈਠੇ ਹੋਣ, ਉਹ ਉੱਥੇ ਹੀ ਰਹਿਓ। ਜਿਨ੍ਹਾਂ ਦਾ ਚਾਰ ਘੜੀਆਂ ਤੋਂ ਵੀ ਘੱਟ ਨੇਮ ਹੈ ਸਵੇਰ ਵੇਲੇ, ਦੇਖੋ ਤੁਹਾਡੇ ਚੋਂ ਜਿਹੜਾ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਰਸੋਈ ਸ਼ੁਰੂ ਕਰ ਦਿੰਦਾ, ਅਸੀਂ ਉਹਦੇ ਵੀ ਚਰਨ ਧੋ ਕੇ ਪੀਂਦੇ ਆ, ਸ਼ੁਕਰ ਇਹ ਲੱਗਾ। ਪਰ ਇੱਕ ਮਨ ਨੂੰ ਕਹਿਓ ਵੀ ਮਨਾ, ਇਹ ਇਤਿਹਾਸਕ ਬਚਨ ਨੇ ਕਿ ਘੱਟ ਤੋਂ ਘੱਟ ਚਾਰ ਘੜੀਆਂ ਇਸ਼ਨਾਨ ਤੋਂ ਬਾਅਦ ਫਿਰ ਕੋਈ ਦੁਨਿਆਵੀ ਕੰਮ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਅਸੀਂ ਰਾਤੀ ਕਾਲ ਚੋਂ ਅੰਮ੍ਰਿਤ ਵੇਲੇ ਦੀਆਂ ਚਾਰ ਘੜੀਆਂ ਕਿਸੇ ਨੂੰ ਨਾ ਦੇਵੇ, ਬਾਣੀ ਨੂੰ ਸਿਮਰਨ ਨੂੰ ਦੇਵੇ, ਮਹਾਰਾਜ ਕਹਿੰਦੇ ਕਿਨਾਰੇ ਉਹ ਵੀ ਲੱਗ ਜਾਏਗਾ। ਆਖੋ ਸਤਨਾਮ। ਹੁਣ ਉਹ ਚਾਰ ਘੜੀਆਂ ਬਣਦੀਆਂ ਜੀ, ਚੌਵੀ ਮਿੰਟ ਦੀ ਇੱਕ ਘੜੀ ਏ। ਇਤਿਹਾਸਕ ਗੱਲ ਸੁਣ ਰਹੇ ਹੋ, ਇਹਨੂੰ ਮੰਨਣਾ ਕੱਲ ਤੋਂ ਆਪਾਂ ਗੁਰੂ ਦੇ ਓਟ ਆਸਰੇ ਨਾਲ। ਚੌਵੀ ਮਿੰਟ ਦੀ ਇੱਕ ਘੜੀ ਏ ਤੇ ਚੌਵੀ ਦੂਣ ਅਠਤਾਲੀ ਤੇ ਅਠਤਾਲੀ ਦੂਣ ਛਿਆਨਵੇਂ, ਛਿਆਨਵੇਂ ਮਿੰਟ ਅੰਦਾਜ਼ਾ ਡੇਢ ਘੰਟਾ ਬਣ ਗਿਆ। ਇਹ ਗੁਰੂ ਅਮਰਦਾਸ ਜੀ ਦਾ ਬਚਨ ਹੈ, ਜਿੰਨਾ ਮਰਜ਼ੀ ਰੁਝੇਵਾਂ ਹੋਵੇ ਕੋਸ਼ਿਸ਼ ਕਰੋ ਇਸ਼ਨਾਨ ਤੋਂ ਬਾਅਦ ਚਾਰ ਘੜੀਆਂ ਦੇ ਕੇ ਰਸੋਈ ਸ਼ੁਰੂ ਹੋਵੇ। ਗੱਜ ਕੇ ਆਖੋ ਸਤਨਾਮ। ਚਾਰ ਘੜੀਆਂ ਦੇ ਕੇ ਨਾਸ਼ਤਾ ਪਾਣੀ ਸ਼ੁਰੂ ਹੋਵੇ। ਆ ਦੁਕਾਨਦਾਰ ਬੈਠੇ ਹੋ, ਚਾਰ ਘੜੀਆਂ ਦੇ ਕੇ ਨੌਕਰੀ ਤੇ ਜਾਣਾ, ਦੁਕਾਨ ਤੇ ਜਾਣਾ, ਦਫ਼ਤਰ ਜਾਣਾ, ਗੁਰੂ ਅਮਰ।